ਕੀ ਬੋਲੇ ਨੇ ਕੱਲ ਕੇ ਪਰਸੋਂ ਕੀ ਬੋਲੇ ਨੇ ਕਿ ਯਾਰ ਇਹ ਸਰਕਾਰ ਧੋਖਾ ਕਰ ਰਹੀ, ਉਹ ਦੁਬਾਰਾ ਪਾ ਰਹੇ ਨੇ ਕੈਮੀਕਲਸ। ਅਸਲ 'ਚ ਦੁਬਾਰਾ ਨਹੀਂ, ਹਮੇਸ਼ਾ ਹੀ ਪਾ ਰਹੇ ਸੀ। ਸੀਚੇਵਾਲ ਨੇ ਇੱਕ ਡਰਾਮਾ ਕੀ ਕੀਤਾ ਸੀ ਕਿ ਡੇਅਰੀਆਂ ਵੱਲ ਧਿਆਨ ਪਹੁੰਚਾ ਦਿਓ ਕਿ ਗੋ ਮੈਨੂੰ ਇਹ ਦੱਸੂਗਾ ਕਿ ਜਿਹੜਾ ਲੈਡ ਪ੍ਰੋਡਿਊਸ ਹੁੰਦਾ ਹੈ, ਆਰਸੈਨਿਕ ਕੈਮੀਕਲ ਪ੍ਰੋਡਿਊਸ ਹੁੰਦਾ ਹੈ, ਇਹ ਗੋਹੇ ਨਾਲ ਹੁੰਦਾ ਹੈ, ਇਹ ਡਾਈਂਗ ਦੇ ਕੈਮੀਕਲ ਨਾਲ ਹੁੰਦਾ ਹੈ। ਔਰ ਇਹ ਗਲਤੀ ਕੀ ਕਰ ਰਹੇ, ਇਹਨਾਂ ਨੇ ਗੋਹਾ ਕੱਢਤਾ ਥੱਲਿਓਂ। ਮੀਨ ਜਿਹੜਾ ਕੈਮੀਕਲ ਪਾਣੀ ਦੀ ਸ਼ਕਲ 'ਚ ਸਿੱਧਾ ਪੈਂਦਾ, ਉਹ ਪਹਿਲਾਂ ਤਾਂ ਥੋੜਾ ਜਿਹਾ ਇੱਕ ਬ੍ਰੇਕ ਹੁੰਦਾ ਸੀ, ਹੁਣ ਸਿੱਧਾ ਜਾਊ ਧਰਤੀ ਥੱਲੇ।
ਪਹਿਲਾਂ ਗੋਹੇ ਦੀ ਲੇਅਰ ਬਣੀ ਹੋਈ ਸੀ।
ਇਹਨੇ ਤਾਂ ਹੋਰ ਵੀ ਚੰਦ ਚਾੜਤਾ, ਹੁਣ ਖੁਦ ਬੋਲਣ ਲੱਗ ਗਿਆ। ਆ ਤੁਹਾਨੂੰ ਦੱਸ ਦਿੰਦਾ ਇਹਦੀ ਕਰਤੂਤ ਇੱਕ ਹੋਰ ਆ। ਪਿੱਛੇ ਜੇ ਜੀਰਾ ਮਿੱਲ ਦੇ ਬਾਰੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਪੰਜਾਬ ਸਰਕਾਰ ਨੇ ਲਿਖ ਕੇ ਦਿੱਤਾ ਹੈ, ਮੈਂ ਵੀਡੀਓ ਪਾਈ ਕਿ ਉਸ ਫੈਕਟਰੀ ਦਾ ਜਿਹੜਾ ਸੀਗਾ ਕੰਡਕਟ ਉਹ ਬਹੁਤ ਗਲਤ ਸੀ।
ਤੁਸੀਂ ਵੀਡੀਓ ਵੀ ਪਾਈ ਉੱਥੇ ਜਾ ਕੇ, ਮੈਂ ਦੇਖਦਾ ਰਹਿਣਾ।
ਉਹ ਕੈਮੀਕਲ ਪਾ ਰਹੇ ਸੀ ਜਿਹਦੇ ਨਾਲ ਨੇੜੇ ਤੇੜੇ ਦੇ ਪਿੰਡਾਂ ਦਾ ਨੁਕਸਾਨ ਹੋਇਆ, ਮੱਝਾਂ ਮਰੀਆਂ, ਹੋਇਆ ਸੀ ਨਾ।
ਤਾਂ ਸ਼ੁਰੂ ਹੀ ਜੀਰਾ ਫੈਕਟਰੀ ਤੋਂ ਹੋਇਆ।
ਉਹ ਹੁਣ ਜਾ ਕੇ ਇਹਨਾਂ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਲਿਖ ਕੇ ਦਿੱਤਾ ਹੈ। ਉੱਥੇ ਉਨੱਤੀ ਟੈਸਟ ਹੋਏ ਨੇ, ਉਹਨਾਂ ਦੇ ਵਿੱਚੋਂ ਇੱਕ ਟੈਸਟ ਜਿਹੜਾ ਸੀਚੇਵਾਲ ਦੀ ਪ੍ਰਧਾਨਗੀ ਥੱਲੇ ਹੋਇਆ ਸੀ ਪੰਜਾਬ ਪੋਲਿਊਸ਼ਨ ਬੋਰਡ ਦਾ, ਤਿੰਨ ਬੰਦਿਆਂ ਦੇ ਸਾਈਨ ਸੀ, ਉਹ ਉਹ 'ਚ ਇੱਕ ਸੀਚੇਵਾਲ ਵੀ ਸੀ। ਇਕੱਲੇ ਇੱਕੋ ਉਹਦੇ ਵਿੱਚ ਟੈਸਟ 'ਚ ਕਿਹਾ ਗਿਆ ਸੀ ਕਿ ਪਾਣੀ ਪ੍ਰੋਪਰ ਹੈ, ਸਹੀ ਹੈ, ਕੋਈ ਪ੍ਰੋਬਲਮ ਨਹੀਂ। ਅਠਾਈ ਗਲਤ ਸੀ। ਫਾਈਨਲੀ ਪੰਜਾਬ ਸਰਕਾਰ ਨੇ ਵੀ ਕਹਿਤਾ ਕਿ ਇਹ ਤਾਂ ਕੰਡਕਟ ਹੀ ਗਲਤ ਸੀ, ਇਹ ਜਿਹੜੀ ਕੰਪਨੀ ਹੈ ਤਾਂ ਠੱਗ ਸੀਗੀ ਫੈਕਟਰੀ, ਇਹ ਬੰਦ ਕੀਤਾ ਜਾਵੇ। ਕੀ ਇਹ ਸੀਚੇਵਾਲ ਤੋਂ ਅਸਤੀਫਾ ਮੰਗਣਗੇ? ਉਹਨਾਂ ਦਾ ਰਾਜ ਸਭਾ ਦਾ ਮੈਂਬਰ ਉਹਨਾਂ ਨੂੰ ਕਲੀਨ ਚਿੱਟ ਕਿਵੇਂ ਦੇ ਰਿਹਾ ਸੀ? ਕੀ ਚੱਕਰ ਸੀ ਉਹਦੇ ਪਿੱਛੇ? ਕੋਈ ਅੰਡਰਸਟੈਂਡਿੰਗ ਸੀ? ਇਹੀ ਬੰਦਾ ਉੱਥੇ ਵੀ ਇੰਡਸਟਰੀਲਿਸਟ ਸੀਗਾ, ਇੱਥੇ ਵੀ ਇੰਡਸਟਰੀਲਿਸਟ ਨੇ ਬੁੱਢੇ ਨਾਲੇ ਵਾਲੇ ਮਾਮਲੇ 'ਚ ਵੀ, ਉੱਥੇ ਵੀ ਕੋਈ ਅੰਡਰਸਟੈਂਡਿੰਗ ਹੈ ਕਿ ਪੂਰਾ ਧਿਆਨ ਡਾਇਵਰਟ ਕਰ ਦਿਓ, ਡਾਈਂਗ ਯੂਨਿਟ ਤੋਂ, ਇਲੈਕਟ੍ਰੋਪਲੇਟਿੰਗ ਤੋਂ ਹਟਾ ਕੇ ਡੇਅਰੀਆਂ ਵੱਲ ਲੈ ਆਓ, ਗੁੜ ਵੱਲ, ਆਪਣਾ ਗੋਹੇ ਵੱਲ। ਆਹ ਕੋਸ਼ਿਸ਼ ਸੀ। ਅਸੀਂ ਉਦੋਂ ਵੀ ਕਹਿ ਰਹੇ ਸੀ ਇਹ ਗਲਤ ਹੈ। ਅਸੀਂ ਕਿਹਾ ਚੱਲ ਕਰ ਲਾ ਡਰਾਮਾ, ਪਤਾ ਲੱਗ ਜੂਗਾ, ਉੱਤੇ ਘਾਟ ਬਣਾਈ ਬੈਠਾ ਹੈ। ਉਹ ਬੰਦਿਆ ਰੱਬ ਦਿਆ, ਕੋਈ ਸ਼ਰਮ ਨੂੰ ਘਾਟਾ ਹੈ ਤੈਨੂੰ? ਘਾਟ ਕਿੱਥੇ ਬਣਾਈਦਾ? ਜਿੱਥੇ ਸਾਫ਼ ਪਾਣੀ ਹੋਵੇ ਤਾਂ ਬੰਦੇ ਇਸ਼ਨਾਨ ਕਰਨ, ਜਾ ਕੇ ਨਹਾ ਖਾ, ਇਹਨੂੰ ਕਹੋ ਖਾਂ ਆਪ ਜਾ ਕੇ ਨਹਾਵੇ ਖਾਂ ਉੱਥੇ। ਬਕਵਾਸ, ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਤੁਸੀਂ। ਉਹ ਇੱਕ ਸੱਚ ਹੈ ਯਾਰ, ਉਹ ਬੰਦਿਆਂ ਦੇ ਤੁਸੀਂ ਉਹਨਾਂ ਪਿੰਡਾਂ 'ਚ ਨਹੀਂ ਗਏ, ਅਸੀਂ ਗਏ ਆ, ਉਧਰ ਚਲੇ ਜਾਓ।
ਮੈਂ ਗਿਆ ਜੀ, ਮੈਂ ਉਧਰ ਦਾ ਹੀ ਆ।
ਨਹੀਂ ਦਖ
ਭੂੰਦੜੀ ਵੀ ਫੈਕਟਰੀ।
ਡਾਈਂਗ ਦਾ ਕੈਮੀਕਲ ਹੈ ਨਾ ਸ਼ੇਰਾ, ਉਹ ਐਸਟੀਪੀ ਜਾਂ ਸੀਟੀਪੀ ਦੇ ਕਿਸੇ ਵੀ ਸੈਂਟਰ 'ਚ ਕਲੀਨ ਨਹੀਂ ਹੁੰਦਾ, ਜਦ ਕਿ ਬਹੁਤ ਸਾਰੇ ਹੋਰ ਵੀ ਕੈਮੀਕਲ ਕਲੀਨ ਨਹੀਂ ਹੁੰਦੇਗੇ। ਤਾਂ ਉਹ ਕੈਮੀਕਲ ਜੋ ਪਾਇਆ ਜਾਂਦਾ ਹੈ ਉਹ ਆ ਕੇ ਸਤਲੁਜ ਰਾਹੀਂ ਆਉਂਦਾ ਹਰੀਕੇ, ਹਰੀਕੇ ਤੋਂ ਇੱਕ ਨਹਿਰ ਨਿਕਲਦੀ ਹੈ ਪਰੇ ਨੂੰ, ਅਬੋਹਰ ਤੋਂ ਪਰੇ ਤੱਕ ਪੰਜਾਵਾ ਨਹਿਰ। ਉਹਦੇ ਨਾਲ ਨਾਲ ਜਿੰਨੇ ਪਿੰਡ ਨੇ, ਜਿਵੇਂ ਕਿ ਇੱਕ ਪਿੰਡ ਬਹੁਤ ਮਸ਼ਹੂਰ ਹੈ ਧਰਾਂਗ ਵਾਲਾ, ਉਹਨਾਂ ਦੇ ਥੱਲੜਾ ਪਾਣੀ ਖਾਰਾ ਹੈ, ਤਾਂ ਉਹ ਪਾਣੀ ਨਹਿਰ ਦਾ ਲੈਂਦੇ ਨੇ, ਜਿਹੜੀ ਆਹ ਨਹਿਰ ਹੈ ਜਿਹੜਾ ਕਿ ਕੈਮੀਕਲ ਵਾਲਾ ਪਾਣੀ ਹੈ। ਉਹਨਾਂ ਪਿੰਡਾਂ 'ਚ ਪੰਦਰਾਂ ਪੰਦਰਾਂ ਬੱਚੇ ਦਿਮਾਗੀ ਤੌਰ ਤੇ ਅਪਾਹਜ ਨੇ, ਅੱਧੇ ਅੱਧੇ ਪਿੰਡ ਨੂੰ ਕਾਲਾ ਪੀਲੀਆ ਜਾਂ ਕੈਂਸਰ ਹੈ।
ਉਹਨਾਂ ਦੇ ਜਾ ਕੇ ਵੇਖਣਗੇ ਜਿਨ੍ਹਾਂ ਦੀਆਂ ਇਹ ਫੈਕਟਰੀਆਂ। ਇੱਕ ਘਰ 'ਚ ਜਦੋਂ ਕਿਸੇ ਨੂੰ ਕੈਂਸਰ ਹੁੰਦਾ ਨਾ, ਉਹ ਇਕੱਲਾ ਇੱਕ ਬੰਦਾ ਨਹੀਂ ਮਰਦਾ, ਪੂਰਾ ਪਰਿਵਾਰ ਮਰਦਾ ਹੈ। ਫਾਈਨੈਂਸ਼ੀਅਲੀ ਉਹਨਾਂ ਦਾ ਬੁਰਾ ਹਾਲ ਹੋ ਜਾਂਦਾ ਹੈ। ਬੱਚੇ ਹਰ ਰੋਜ਼ ਵੇਂਹਦੇ ਨੇ ਉਸ ਮੌਤ ਨੂੰ ਆਪਦੇ ਸਾਹਮਣੇ। ਉਹ ਇਹਨਾਂ ਫੈਕਟਰੀਆਂ ਕਰਕੇ ਹੈ। ਕੀ ਉਹਦੀ ਕੋਈ ਗੱਲ ਕਰੂਗਾ? ਜੇ